ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਰੈਣਿ ਸੁਹਾਵੜੀ ਦਿਨਸ ਸੁਹੇਲਾ, ਜਪ ਅੰਮ੍ਰਿਤ ਨਾਮ ਸੰਤ ਸੰਗ ਮੇਲਾ। ਘੜੀ ਮੂਰਤ ਸਿਮਰਤ ਪਲ ਵੰਜੈ, ਜੀਵਨ ਸਫਲ ਤਿਥਾਈ ਜੀਉ। ਸਿਮਰਤ ਨਾਮ ਦੋਖ ਸਭ ਲਾਥੇ, ਅੰਤਰ ਬਾਹਰ ਹਰ ਪ੍ਰਭ ਸਾਥੇ। ਭੈ ਭਉ ਭਰਮ ਖੋਇਆ ਗੁਰ ਪੂਰੈ, ਦੇਖਾਂ ਸਭਨੀ ਜਾਈ ਜੀਉ। ਪ੍ਰਭ ਸਮਰੱਥ ਵੱਡ ਊਚ ਅਪਾਰਾ, ਨਉ ਨਿਧ ਨਾਮ ਭਰੇ ਭੰਡਾਰਾ। ਆਦਿ ਅੰਤ ਮਧ ਪ੍ਰਭ ਸੋਈ, ਦੂਜਾ ਲਵੇ ਨ ਲਾਈ ਜੀਉ। ਕਰ ਕਿਰਪਾ ਮੇਰੇ ਦੀਨ ਦਿਆਲਾ, ਜਾਚਕ ਜਾਚੈ ਸਾਦਰ ਵਾਲਾ। ਦੇਹ ਦਾਨ ਨਾਨਕ ਜਨ ਮੰਗੈ, ਸਦਾ ਸਦਾ ਹਰ ਧਿਆਈ ਜੀਉ। ਕਰ ਕਿਰਪਾ ਮੇਰੇ ਦੀਨ ਦਿਆਲਾ, ਜਾਚਕ ਜਾਚੈ ਸਾਦਰ ਵਾਲਾ। ਦਾਨ ਦੇਹ ਨਾਨਕ ਜਨ ਮੰਗੈ, ਸਦਾ ਸਦਾ ਹਰ ਧਿਆਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਅਤੀ ਵਡਭਾਗੇ ਹੋ, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਸਤਿਗੁਰਾਂ ਦੀ ਸੰਗਤ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਵੱਲੋਂ ਬਖਸ਼ਿਆ ਹੋਇਆ ਅਮੋਲਕ ਮਨੁੱਖਾ ਜਨਮ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਸਤਿਗੁਰੂ ਕਹਿੰਦੇ ਉਹਦੇ ਵਾਸਤੇ ਸਭ ਕੁਝ ਸਫਲ ਹੈ, ਜੋ ਪਰਮੇਸ਼ਰ ਦਾ ਨਾਮ ਜਿਹੜਾ ਆਤਮਿਕ ਜੀਵਨ ਦੇਣ ਵਾਲਾ ਹੈ, ਗੁਰੂ ਕੀ ਸੰਗਤ ਵਿੱਚ ਮਿਲ ਕੇ ਉਹਨੂੰ ਜਪਦਾ ਹੈ। ਸਤਿਗੁਰੂ ਪਹਿਲੀਆਂ ਪੰਕਤੀਆਂ ਵਿੱਚ ਇਹ ਭਾਵ ਬਖਸ਼ਿਸ਼ ਕਰ ਰਹੇ ਹਨ, ਰੈਣ ਸੁਹਾਵੜੀ ਦਿਨਸ ਸੁਹੇਲਾ, ਜਪ ਅੰਮ੍ਰਿਤ ਨਾਮ ਸੰਤ ਸੰਗ ਮੇਲਾ। ਉਹਦੀ ਰਾਤ ਵੀ ਸੁਹਾਵਣੀ ਆ ਤੇ ਉਹਦਾ ਦਿਨ ਵੀ ਸੌਖਾ ਨਿਕਲਦਾ ਹੈ। ਭਾਵ ਉਹਦਾ ਜੀਵਨ ਸਫਲ ਹੈ। ਕਿਸ ਦਾ? ਕਹਿੰਦੇ ਜਪ ਅੰਮ੍ਰਿਤ ਨਾਮ ਸੰਤ ਸੰਗ ਮੇਲਾ। ਜਦੋਂ ਸੰਗਤ ਕਰਕੇ, ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ। ਸਭ ਕਿਰਪਾ ਕਰਦੇ, ਕਹਿੰਦੇ ਘੜੀ ਮੂਰਤ ਸਿਮਰਤ ਪਲ ਵੰਝੈ, ਜੀਵਨ ਸਫਲ ਤਿਥਾਈ ਜੀਉ। ਘੜੀ ਮੂਰਤ ਸਿਮਰਤ ਪਲ ਵੰਝੇ, ਉਹਦਾ ਸਮਾਂ ਜਿਹੜਾ ਜਿੰਨਾ ਵੀ ਸਮਾਂ ਜ਼ਿੰਦਗੀ ਦਾ, ਇੱਥੇ ਆਮ ਕਰਕੇ ਜਿਸ ਵੇਲੇ ਆਪਾਂ ਮੰਮੇ ਨੂੰ ਦੋ ਔਂਕੜ ਆਉਂਦੇ ਆ, ਰਾਰਾ ਤੇ ਤੱਤਾ, ਮੂਰਤ ਪੜ੍ਹਦੇ ਮੂਰਤ, ਪਰ ਉਚਾਰਨ ਇਹਦਾ ਅਸੀਂ ਮੂਰਤ ਕਰਨਾ ਹੈ। ਜਿੱਥੇ ਮੂਰਤ ਵਾਸਤੇ ਆਉਂਦਾ ਤੱਤੇ ਨੂੰ ਸਿਹਾਰੀ ਆਉਂਦੀ ਹੈ। ਘੜੀ ਮੂਰਤ ਸਿਮਰਤ ਬਲ ਵੰਝੇ, ਵੰਝੇ ਮਤਲਬ ਬਤੀਤ ਹੁੰਦਾ ਹੈ। ਜੀਵਨ ਸਫਲ ਤਿਥਾਈ ਜੀਉ, ਉਹਦਾ ਜੀਵਨ ਸਫਲ ਹੋ ਗਿਆ। ਜਪ ਅੰਮ੍ਰਿਤ ਨਾਮ ਸੰਤ ਸੰਗ ਮੇਲ। ਬਾਣੀ ਦੇ ਵਿੱਚ ਬਹੁਤ ਪ੍ਰਮਾਣ ਦਿੱਤੇ ਗੁਰੂ ਸਾਹਿਬ ਨੇ। ਕਹਿੰਦੇ ਸਫਲ ਜਨਮ ਤਿਸ ਕਾ ਜਗ ਭੀਤਰ, ਇਸ ਸੰਸਾਰ ਦੇ ਵਿੱਚ ਉਹਦਾ ਜਨਮ ਸਫਲ ਹੈ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਉ ਜਾਪੇ, ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਜਿਹਦੇ ਉੱਪਰ ਉਹ ਬਖਸ਼ਿਸ਼ ਕਰਦਾ ਹੈ। ਸਤਿਗੁਰੂ ਕਹਿੰਦੇ ਰੈਣ ਸੁਹਾਵੜੀ ਦਿਨਸ ਸੁਹੇਲਾ, ਉਹਦਾ ਜੀਵਨ ਹਮੇਸ਼ਾ ਹੀ ਸੁੱਖਾਂ ਭਰਿਆ ਹੈ, ਅੰਦਰੋਂ ਆਤਮਿਕ ਸੁੱਖ ਦੇ ਨਾਲ ਜੁੜਿਆ ਹੋਇਆ ਹੈ। ਨਹੀਂ ਤਾਂ ਤੁਸੀਂ ਮੇਰੇ ਵਰਗੇ ਬੰਦਿਆਂ ਨੂੰ ਮਿਲਦੇ ਰਹਿੰਦੇ ਹੋ, ਕਦੇ ਤਾਂ ਇੱਦਾਂ ਕਹਿਣਗੇ ਬਹੁਤ ਚੜ੍ਹਦੀ ਕਲਾ ਹੈ, ਘੰਟੇ ਕੁ ਬਾਅਦ ਕਹਿਣ ਲੱਗੇ ਅੱਜ ਤਾਂ ਸਾਰਾ ਹੀ ਦਿਨ ਹੀ ਖਰਾਬ ਨਿਕਲਿਆ।
ਅੱਜ ਤਾਂ ਸਮਾਂ ਹੀ ਨਹੀਂ ਚੰਗਾ ਨਿਕਲਿਆ, ਪਤਾ ਨਹੀਂ ਕੌਣ ਮੱਥੇ ਲੱਗ ਗਿਆ। ਮਤਲਬ ਦੋਨੇ ਅਵਸਥਾ 'ਚ ਜੀਂਦੇ ਆ, ਪਰ ਉਹਨਾਂ ਦਾ ਜੀਵਨ ਇੱਕੋ ਜਿਹਾ ਹੀ ਆ। ਰੈਣਿ ਸੁਹਾਵੜੀ ਦਿਨਸ ਸੁਹੇਲਾ, ਜਪ ਅੰਮ੍ਰਿਤ ਨਾਮ ਸੰਤ ਸੰਗ ਵੇਲਾ। ਕਿਉਂਕਿ ਜਦੋਂ ਅਸੀਂ ਸਤਿਗੁਰੂ ਪਾਤਸ਼ਾਹ ਦੇ ਨਾਲ ਜੁੜਦੇ ਹਾਂ, ਬਾਣੀ ਦੇ ਨਾਲ ਜੁੜਦੇ ਹਾਂ, ਜਿੱਦਾਂ ਜਿੱਦਾਂ ਬਾਣੀ ਪੜ੍ਹਦੇ ਹਾਂ, ਕਈ ਲੋਕ ਅੱਜ ਸਾਡੀ ਕੌਮ ਦੇ ਵਿੱਚ ਪੈਦਾ ਹੋ ਗਿਆ, ਕਹਿੰਦੇ ਜੀ ਬਾਣੀ ਪੜ੍ਹਨ ਦੀ ਲੋੜ ਨਹੀਂ ਹੈ, ਸਿਮਰਨ ਕਰੋ। ਇਹ ਤੋਂ ਇਨਕਾਰੀ ਨਹੀਂ ਆ, ਸਿਮਰਨ ਕਰਨਾ ਚਾਹੀਦਾ, ਪਰ ਬਾਣੀ ਪੜ੍ਹਨੀ ਬਹੁਤ ਜ਼ਰੂਰੀ ਹੈ। ਬਾਣੀ ਪੜ੍ਹਾਂਗੇ, ਗੁਣ ਆਉਣਗੇ ਜੀਵਨ ਦੇ ਵਿੱਚ, ਇੱਕ ਇੱਕ ਗੁਣ ਜੀਵਨ ਵਿੱਚ ਧਾਰਨ ਹੋਏਗਾ। ਜਦੋਂ ਗੁਣ ਆ ਗਏ ਫਿਰ ਤਾਂ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦਕਾ। ਵੀ ਉੱਠਦਿਆਂ ਬਹਿੰਦਿਆਂ ਪਰਮੇਸ਼ਰ ਨੂੰ ਯਾਦ ਕਰਦਾ। ਸਾਹਿਬ ਕਹਿੰਦੇ ਉਹਦਾ ਜੀਵਨ ਹੀ ਸਫਲ ਹੋ ਜਾਂਦਾ ਹੈ। ਰੈਣਿ ਸੁਹਾਵੜੀ ਦਿਨਸ ਸੁਹੇਲਾ, ਜਪ ਅੰਮ੍ਰਿਤ ਨਾਮ ਸੰਤ ਸੰਗ ਮੇਲਾ। ਘੜੀ ਮੂਰਤ ਸਿਮਰਤ ਪਲ ਵੰਝੈ, ਜੀਵਨ ਸਫਲ ਤਿਥਾਈ ਜੀਉ। ਸਿਮਰਤ ਨਾਮ ਦੋਖ ਸਭ ਲਾਥੇ। ਜਦੋਂ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ, ਉਹਦੇ ਸਾਰੇ ਪਾਪ ਲੱਥ ਜਾਂਦੇ। ਉਹ ਜੀਵਨ ਦੇ ਵਿੱਚ ਵਿਸ਼ਵਾਸ ਲੈ ਕੇ ਆਉਂਦਾ ਹੈ। ਅੰਤਰ ਬਾਹਰ ਹਰ ਪ੍ਰਭ ਸਾਥੇ। ਉਹਨੂੰ ਭਰੋਸਾ ਹੋ ਜਾਂਦਾ ਕਿ ਮੇਰਾ ਵਾਹਿਗੁਰੂ ਅਕਾਲ ਪੁਰਖ ਮੇਰੇ ਨਾਲ ਵਸਦਾ ਹੈ। ਅੰਤਰ ਬਾਹਰ ਹਰ ਪ੍ਰਭ ਸਾਥੇ। ਜਿੱਦਣ ਇਹ ਵਿਸ਼ਵਾਸ ਆ ਗਿਆ ਨਾ, ਅਸੀਂ ਕਦੇ ਵੀ ਨਹੀਂ ਡੋਲਾਂਗੇ। ਪੜ੍ਹ ਲੈਣਾ ਵੱਖਰੀ ਗੱਲ ਹੈ ਕਿ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਉਹ ਤਾਂ ਨਾਲ ਹੈ, ਪਰ ਅਸੀਂ ਨਾਲ ਨਹੀਂ ਹੁੰਦੇ ਨਾ। ਇਸ ਕਰਕੇ ਮਨ ਨੂੰ ਕਹਿਣਾ ਵੀ ਉਹਦੇ ਨਾਲ ਰਹੋ। ਜਿੱਦਾਂ ਆਪਾਂ ਆਨੰਦ ਸਾਹਿਬ ਪੜ੍ਹਦੇ ਹਾਂ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰ। ਉਹਦੇ ਨਾਲ ਰਹਿਣ ਦਾ ਯਤਨ ਕਰ। ਉਹਦੇ ਨਾਲ ਰਹਿਣਾ ਮਤਲਬ ਉਹਦੀ ਹੋਂਦ ਨੂੰ ਜੀਵਨ ਦੇ ਵਿੱਚ ਸਵੀਕਾਰ ਕਰ ਵੀ ਹੈ। ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੇ ਸੋ ਹੋਏ। ਅੱਗੇ ਗੁਰੂ ਸਾਹਿਬ ਕਹਿੰਦੇ ਹੈ ਤੂੰ ਹੈ, ਤੂੰ ਹੋਵਣਹਾਰ। ਜਿੱਦਣ ਅਸੀਂ ਇਹ ਜੀਵਨ ਦੇ ਵਿੱਚ ਧਾਰਨ ਕਰ ਲਿਆ ਵੀ ਰੱਬ ਹੈ, ਪਰਮਾਤਮਾ ਹੈ, ਉਹ ਤੋਂ ਬਿਨਾਂ ਕੁਛ ਵੀ ਨਹੀਂ ਹੈ, ਸਭ ਕੁਝ ਕਰਨ ਦੀ ਸਮਰੱਥਾ ਉਹਦੇ ਕੋਲ ਹੈ, ਫਿਰ ਅਸੀਂ ਡੋਲਾਂਗੇ ਨਹੀਂ।
ਉਹਦਾ ਨਾਮ ਜਪਾਂਗੇ। ਗੁਰੂ ਸਾਹਿਬ ਕਹਿੰਦੇ ਸਿਮਰਤ ਨਾਮ ਦੋਖ ਸਭ ਲਾਥੇ, ਅੰਤਰ ਬਾਹਰ ਹਰ ਪ੍ਰਭ ਸਾਥੇ। ਅੰਦਰ ਬਾਹਰ ਉਹ ਪ੍ਰਮਾਤਮਾ ਨੂੰ ਨੇੜੇ ਸਮਝਾਂਗੇ। ਤੇ ਸਮਝਿਆ ਨਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਚਾਹੇ ਸ੍ਰੀ ਅੰਮ੍ਰਿਤਸਰ ਸਾਹਿਬ ਬੈਠਦੇ ਆ, ਚਾਹੇ ਤੱਤੀ ਤਵੀ ਤੇ ਬੈਠੇ ਆ, ਕਹਿੰਦੇ ਗੁਰ ਮੇਰੇ ਸੰਗ ਸਦਾ ਹੈ ਨਾਲ। ਉਹ ਤਾਂ ਸਦਾ ਹੀ ਨਾਲ ਹੈ, ਪਰ ਅਸੀਂ ਕਦੇ ਕਦੇ ਨਾਲ ਹੁੰਦੇ, ਮਨ ਦੇ ਨਾਲ ਵੀ ਨਹੀਂ ਹੁੰਦੇ। ਗੁਰੂ ਮਹਾਰਾਜ ਕਹਿੰਦੇ ਉਹਦੇ ਨਾਲ ਰਹੋ, ਉਹ ਨਾਲ ਹੈ। ਅੰਤਰ ਬਾਹਰ ਹਰ ਪ੍ਰਭ ਸਾਥੇ। ਤੇ ਜਿੱਦਣ ਉਹਨੂੰ ਨੇੜੇ ਸਮਝੋਗੇ, ਭੈ ਭਉ ਭਰਮ ਖੋਇਆ ਗੁਰ ਪੂਰੇ। ਸਾਡੇ ਅੰਦਰ ਭਰਮ ਹੈ, ਭਰਮ ਦੇ ਨਾਲ ਡਰ ਪੈਦਾ ਹੋ ਗਿਆ। ਕਿਸੇ ਨੇ ਭਰਮ ਪਾ ਦਿੱਤਾ ਨਾ ਵੀ ਜੇ ਤੁਸੀਂ ਆਹ ਕੰਮ ਨਹੀਂ ਕੀਤਾ ਤੇ ਇਦਾਂ ਹੋ ਜਾਣਾ ਹੈ, ਅੰਦਰ ਭਰਮ ਬਣ ਗਿਆ। ਮੈਂ ਜਿੱਦਾਂ ਅੱਗੇ ਵੀ ਬੇਨਤੀ ਕਰ ਰਿਹਾ, ਭਰਮ ਦੇ ਦੋ ਪੁੱਤਰ ਹੈ, ਇੱਕ ਡਰ ਤੇ ਇੱਕ ਧੋਖਾ। ਤੇ ਇੱਕ ਉਹਦੀ ਬੱਚੀ ਆ, ਉਹਦਾ ਨਾਮ ਹੈ ਭਟਕਣਾ। ਭਰਮ ਦੀ ਜਿਹੜੀ ਬੱਚੀ ਹੈ, ਜਿਹੜਾ ਭਰਮ ਦੇ ਵਿੱਚ ਪੈ ਗਿਆ, ਜਿਹੜਾ ਬੰਦਾ ਭਰਮੀ ਆ ਨਾ, ਉਹ ਧਰਮੀ ਨਹੀਂ ਹੋ ਸਕਦਾ। ਅੱਜ ਸਾਨੂੰ ਵੀ ਕੀਤਾ ਜਾਂਦਾ ਵੀ ਇੰਨੇ ਤੁਸੀਂ ਇੰਨੇ ਪਾਠ ਕਰ ਲਓ, ਇੰਨੇ ਸ਼ਬਦ ਪੜ੍ਹ ਲਓ, ਇੰਨਾ ਮੰਤਰ ਕਰ ਲਓ, ਤੁਹਾਡਾ ਕੰਮ ਆਹ ਹੋ ਜਾਏਗਾ, ਉਹ ਹੋ ਜਾਏਗਾ। ਗੁਰੂ ਸਾਹਿਬ ਤਾਂ ਕਹਿੰਦੇ ਆ ਵੀ ਉੱਠਦਿਆਂ ਬਹਿੰਦਿਆਂ ਉਹਨੂੰ ਯਾਦ ਕਰ, ਉੱਠਤ ਬੈਠਤ ਸੋਭਤ ਨਾਮ ਕਹੋ ਨਾਨਕ ਜਨ ਕੇ ਸਦਕਾ। ਉਹ ਹਮੇਸ਼ਾ ਨਾਲ ਹੈ। ਭਰਮ ਬਣ ਗਿਆ, ਅੰਦਰ ਡਰ ਪੈਦਾ ਹੋ ਗਿਆ। ਭੈ ਭਉ ਭਰਮ ਖੋਇਆ ਗੁਰ ਪੂਰੇ। ਗੁਰੂ ਕਿੱਦਾਂ ਦੂਰ ਕਰਦਾ? ਜਦੋਂ ਅਸੀਂ ਗੁਰੂ ਦੀ ਬਾਣੀ ਪੜ੍ਹਾਂਗੇ, ਗੁਰੂ ਸਮਝਾਉਣਗੇ। ਸਤਿਗੁਰ ਕਹਿਣ ਲੱਗੇ ਨਹੀਂ ਭਾਈ, ਡਰਨਾ ਨਹੀਂ ਹੈ, ਡਰਨਾ ਨਹੀਂ ਹੈ, ਉਹਦੇ ਡਰ ਦੇ ਵਿੱਚ ਰਹੋ। ਜੋ ਪ੍ਰਮਾਤਮਾ ਹੀ ਇੱਕ ਹੈ, ਜੋ ਨਿਰਭਉ ਹੈ, ਜਦੋਂ ਉਹਨੂੰ ਤੁਸੀਂ ਜਪੋਗੇ ਤੁਹਾਡੇ ਡਰ ਵੀ ਖਤਮ ਹੋ ਜਾਣਗੇ। ਜਿਹਦੀ ਆਪਾਂ ਪੂਜਾ ਕਰਦੇ ਨਾ, ਉਦਾਂ ਦਾ ਮਨੁੱਖ ਬਣ ਜਾਂਦਾ ਹੈ। ਸਤਿਗੁਰੂ ਕਹਿੰਦੇ ਪੁਰਖੈ ਸੇਵੈ ਸੇ ਪੁਰਖ ਹੋਵੈ। ਜਿਹੜਾ ਰੱਬ ਦੀ ਅਰਾਧਨਾ ਕਰੇਗਾ ਉਹਦਾ ਬਣ ਜਾਏਗਾ, ਉਹਦੇ ਵਰਗਾ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਨਿਰਭਉ ਜਪੈ ਸਗਲ ਭਉ ਮਿਟੈ।
ਤੇ ਭਰਮ ਬਣਿਆ ਸੀ, ਭਰਮ ਦੇ ਨਾਲ ਡਰ ਪੈਦਾ ਹੋ ਗਿਆ। ਭੈ ਭਉ ਭਰਮ ਖੋਇਆ ਗੁਰ ਪੂਰੇ, ਦੇਖਾਂ ਸਭਨੀ ਜਾਈ ਜੀਉ। ਹੁਣ ਮੈਨੂੰ ਇਦਾਂ ਦੀ ਕੋਈ ਜਗ੍ਹਾ ਨਹੀਂ ਦਿਖਦੀ ਵੀ ਜਿੱਥੇ ਰੱਬ ਨਹੀਂ ਹੈ। ਹਰੇਕ ਜਗ੍ਹਾ ਪਰਮੇਸ਼ਰ ਵਸਦਾ। ਤੇਰ ਮੇਰ ਖਤਮ ਹੋ ਗਈ, ਅੰਦਰੋਂ ਭਾਵਨਾ ਬਣ ਗਈ, ਪਰਮਾਤਮਾ ਸਭ ਜਗ੍ਹਾ ਹੈ ਔਰ ਸਾਰਿਆਂ ਦੇ ਵਿੱਚ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਜੇ ਹੁਣ ਲੋਕ ਦਾਅਵਾ ਕਰਦੇ ਆ ਨਾ, ਇੱਕ ਉਹ ਲੋਕ ਦਾਅਵਾ ਕਰ ਰਹੇ ਆ ਕਿ ਸਾਨੂੰ ਰੱਬ ਨੇ ਭੇਜਿਆ, ਮੈਂ ਰੱਬ ਦਾ ਬੰਦਾ ਹਾਂ। ਰੱਬ ਦਾ ਬੰਦਾ ਕੋਈ ਵਿਤਕਰੇ ਥੋੜ੍ਹੇ ਕਰਦਾ, ਨਫ਼ਰਤ ਥੋੜ੍ਹੇ ਕਰਦਾ। ਰੱਬ ਦਾ ਬੰਦਾ ਤਾਂ ਕੀ ਕਹਿ ਰਿਹਾ? ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਰੱਬ ਦੇ ਬੰਦੇ ਕੀ ਕਹਿੰਦੇ ਆ? ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ। ਗੁਰੂ ਨੇ ਭਰਮ ਖਤਮ ਕਰਨਾ ਹੈ। ਭੈ ਭਉ ਭਰਮ ਖੋਇਆ ਗੁਰ ਪੂਰੈ, ਦੇਖਾਂ ਸਭਨੀ ਜਾਈ ਜੀਉ। ਪ੍ਰਭ ਸਮਰੱਥ ਵੱਡ ਊਚ ਅਪਾਰਾ। ਉਹ ਸਮਰੱਥ ਹੈ। ਹੁਣ ਉਹ ਸਮਰੱਥ ਦੇ ਚਰਨਾਂ ਨਾਲ ਜੁੜਨਾ ਹੈ। ਬੜੇ ਸਾਨੂੰ ਸੰਸਾਰ ਦੇ ਵਿੱਚ ਮਿਲਦੇ ਆ, ਮੁਬਾਰਕ ਹੈ। ਕੋਈ 12 ਕਲਾਂ ਸੰਪੂਰਨ ਹੈ, ਕੋਈ 16 ਕਲਾਂ ਸਮਰੱਥ ਹੈ, ਕੋਈ ਕੁਛ ਹੈ। ਪਰ ਗੁਰੂ ਸਾਹਿਬ ਕਹਿੰਦੇ ਜਿਹੜਾ ਸਰਬ ਕਲਾ ਸਮਰੱਥ ਹੈ ਨਾ, ਉਹ ਮੇਰਾ ਪ੍ਰਮਾਤਮਾ ਹੈ। ਉਹਦੇ ਅੱਗੇ ਅਰਦਾਸ ਕਰਿਓ। ਬੇਨਤੀ ਕਰਦੇ ਨਾ ਆਪਾਂ, ਡੰਡੌਤ ਬੰਦਨ ਅਨਿਕ ਵਾਰ ਸਰਬ ਕਲਾ ਸਮਰੱਥ। ਵੀ ਕੋਈ ਕਿੰਨੀਆਂ ਕਲਾਂ ਦਾ ਸਮਰੱਥ ਹੈ, ਕੋਈ ਕਿੰਨੀਆਂ ਕਲਾਂ ਵਿੱਚ ਸਮਰੱਥ ਹੈ, ਉਹ ਪੂਰਨ ਸਮਰੱਥ ਹੈ। ਪ੍ਰਭ ਸਮਰੱਥ ਵੱਡ ਊਚ ਅਪਾਰਾ। ਲੋਕਾਂ ਨੂੰ ਹਲੇ ਭੁਲੇਖਾ ਹੀ ਆ, ਰੱਬ ਦੀ ਹੋਂਦ ਨੂੰ ਭੁੱਲ ਗਏ, ਆਪ ਰੱਬ ਬਣ ਗਏ। ਬਥੇਰੇ ਸੰਸਾਰ ਦੇ ਵਿੱਚ ਲੋਕ ਹੈ। ਇੱਕ ਨਾ ਪਿੰਡ ਦੇ ਵਿੱਚ ਇੱਕ ਸਾਧੂ ਆ ਗਿਆ ਤੇ ਉਹਨਾਂ ਨੇ ਮੰਦਰ ਵਾਲਿਆਂ ਨੇ ਆਖਿਆ ਵੀ ਮਹਾਂਪੁਰਸ਼ੋ ਬਾਬਾ ਜੀ ਇੱਥੇ ਪ੍ਰਵਚਨ ਕਰੋ। ਉਹ ਕਹਿੰਦੇ ਠੀਕ ਹੈ, ਲੋਕਾਂ ਨੂੰ ਇਕੱਠੇ ਕਰ ਲਓ। ਲੋਕਾਂ ਨੂੰ ਇਕੱਠੇ ਕੀਤਾ। ਉਸ ਮਹਾਂਪੁਰਸ਼ ਨੇ ਸਵਾਲ ਕੀਤਾ ਪਹਿਲਾਂ, ਕਹਿੰਦਾ ਮੈਂ ਕਥਾ ਕਰਾਂਗਾ ਪਰ ਮੇਰਾ ਸਵਾਲ ਦਾ ਜਵਾਬ ਦਿਓ। ਕਹਿੰਦੇ ਜੀ ਪੁੱਛੋ। ਕਾਫੀ ਲੋਕ ਬੈਠੇ ਸੀ। ਪਹਿਲਾ ਸਵਾਲ ਕੀਤਾ, ਰੱਬ ਹੈ? ਕਹਿੰਦੇ ਜੀ ਹਾਂ। ਸਾਰਿਆਂ ਨੇ ਹੱਥ ਖੜ੍ਹ ਗਏ ਤੇ ਰੱਬ ਹੈ।
ਤੁਸੀਂ ਰੱਬ ਦੇ ਬਾਰੇ ਜਾਣਦੇ ਹੋ? ਸਾਰਿਆਂ ਨੇ ਹੱਥ ਖੜ੍ਹੇ ਕਰ ਦਿੱਤੇ। ਉਹਨੇ ਆਖਿਆ ਵੀ ਤੁਸੀਂ ਤਾਂ ਸਾਰੇ ਜਾਣੀ ਜਾਣ ਹੋ, ਤੁਹਾਨੂੰ ਤਾਂ ਗਿਆਨ ਦੀ ਲੋੜ ਹੀ ਕੋਈ ਨਹੀਂ ਹੈ। ਵੀ ਤੁਸੀਂ ਕਿਹਾ ਵੀ ਰੱਬ ਹੈ ਤੇ ਰੱਬ ਨੂੰ ਜਾਣਦੇ ਹੋ, ਫਿਰ ਮੇਰੇ ਕਥਾ ਕਰਨ ਦਾ ਮਤਲਬ ਕੀ ਹੈ? ਉਹ ਤੋਂ ਚਲਾ ਗਿਆ। ਹੁਣ ਜਿਹੜੇ ਝੂਠੇ ਹੁੰਦੇ ਆ ਨਾ, ਤੇ ਝੂਠਿਆਂ ਦੇ ਜੋ ਵਿੱਚ ਥੋੜ੍ਹੇ ਆਗੂ ਵੀ ਹੁੰਦੇ ਝੂਠੇ, ਉਹਨੇ ਆਖਿਆ ਵੀ ਤੁਸੀਂ ਇੱਦਾਂ ਕਰੋ, ਦੂਸਰੇ ਮੰਦਰ ਪਹੁੰਚੋ, ਮੈਂ ਇਹਨੂੰ ਮਨਾ ਕੇ ਲਿਆਉਂਦਾ। ਉਹਦੇ ਪਿੱਛੇ ਗਿਆ, ਕਹਿੰਦਾ ਕਿ ਜੀ ਇਹ ਬੰਦੇ ਸਹੀ ਨਹੀਂ ਆ, ਕਮੇਟੀ ਚੰਗੀ ਨਹੀਂ ਆ ਮੰਦਰ ਦੀ, ਸਾਡੇ ਮੰਦਰ ਚਲੋ, ਉੱਥੇ ਕਥਾ ਕਰੋ। ਕਹਿੰਦਾ ਚਲੋ। ਉਹਨੇ ਉੱਥੇ ਜਾ ਕੇ ਸਵਾਲ ਫਿਰ ਕੀਤਾ, ਸਵਾਲ ਕੀਤਾ, ਰੱਬ ਹੈ? ਕਿਸੇ ਨੇ ਹੱਥ ਨਹੀਂ ਖੜ੍ਹਾ ਕੀਤਾ, ਕਹਿੰਦੇ ਨਹੀਂ ਹੈਗਾ। ਰੱਬ ਦੇ ਬਾਰੇ ਜਾਣਦੇ ਹੋ? ਕਹਿੰਦੇ ਨਹੀਂ ਜਾਣਦੇ। ਕਹਿੰਦੇ ਜਦੋਂ ਤੁਸੀਂ ਕਹਿ ਹੀ ਦਿੱਤਾ ਰੱਬ ਨਹੀਂ ਹੈ, ਰੱਬ ਬਾਰੇ ਨਹੀਂ ਜਾਣਦੇ, ਫਿਰ ਆਪਾਂ ਕਥਾ ਕਿਹਦੀ ਕਰਨੀ ਹੈ? ਫਿਰ ਆਪਾਂ ਕਿਹਦੀ ਕਥਾ ਕਰਨੀ ਹੈ? ਉੱਥੋਂ ਵੀ ਚਲਾ ਗਿਆ। ਉਹਨਾਂ ਆਖਿਆ ਵੀ ਇਹਨੂੰ ਹੁਣ ਕਥਾ ਤਾਂ ਕਰਾਉਣੀ ਆ। ਉਹ ਤੀਸਰੇ ਮੰਦਰ ਵਾਲਾ ਅੱਗੇ ਹੋ ਗਿਆ, ਉਹ ਘੁੰਮ ਘੁਮਾ ਕੇ ਉਹਨੂੰ ਗੱਲਾਂ ਵਿੱਚ ਪਾ ਕੇ ਵੀ ਇੱਕ ਮੌਕਾ ਦੇ ਦਿਓ, ਸਾਡੇ ਮੰਦਰ ਆ ਜਾਓ, ਇਹ ਤਾਂ ਦੋਨੇ ਕਮੇਟੀਆਂ ਖਰਾਬ ਹੈ, ਸਾਡੀ ਕਮੇਟੀ ਬਹੁਤ ਚੰਗੀ ਆ, ਸਾਡੀ ਸੰਗਤ ਵੀ ਬਹੁਤ ਚੰਗੀ ਆ, ਤੁਸੀਂ ਉੱਥੇ ਕਥਾ ਕਰਿਓ। ਜਦੋਂ ਤੀਜੇ ਤੇ ਗਏ, ਲੋਕਾਂ ਨੂੰ ਪਹਿਲਾਂ ਕਹਿ ਤਾ ਤੁਸੀਂ ਪਹੁੰਚ ਜਾਓ, ਹੁਣ ਪਿੰਡ 'ਚ ਕਿੰਨੇ ਕੁ ਲੋਕ ਹੁੰਦੇ, ਉਹ ਸਾਰੇ ਉੱਧਰ ਚਲੇ ਗਏ। ਉਹਨੇ ਜਾ ਕੇ ਸਵਾਲ ਕੀਤਾ ਵੀ ਰੱਬ ਹੈ? ਅੱਧਿਆਂ ਨੇ ਹੱਥ ਖੜ੍ਹੇ ਕਰ ਦਿੱਤੇ, ਕਹਿੰਦੇ ਹੈ, ਅੱਧਿਆਂ ਨੇ ਨਹੀਂ ਕੀਤੇ। ਰੱਬ ਦੇ ਬਾਰੇ ਜਾਣਦੇ ਹੋ? ਅੱਧਿਆਂ ਨੇ ਹੱਥ ਖੜ੍ਹੇ ਕਰਤੇ, ਅੱਧਿਆਂ ਨੇ ਨਹੀਂ ਕੀਤੇ। ਕਹਿੰਦਾ ਇੱਦਾਂ ਕਰੋ, ਜਿਹੜੇ ਰੱਬ ਦੇ ਬਾਰੇ ਜਾਣਦੇ ਆ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਦੱਸ ਦਿਓ, ਮੇਰੀ ਤਾਂ ਲੋੜ ਹੀ ਕੋਈ ਨਹੀਂ ਕਥਾ ਕਰਨ। ਵੀ ਜਿਹੜੇ ਜਾਣਦੇ ਆ ਉਹ ਦੂਸਰਿਆਂ ਨੂੰ ਦੱਸ ਦਿਓ ਵੀ ਰੱਬ ਹੈ, ਉਹ ਵੀ ਦੱਸ ਦਿਓ ਜਿਹੜੇ ਜਾਣਦੇ ਆ। ਉਹ ਕਹਿੰਦੇ ਵੀ ਮਾਫ ਕਰ ਦਿਓ। ਕਹਿੰਦਾ ਵੀ ਤੁਸੀਂ ਬੰਦੇ ਉਹੀ ਆ, ਤੁਸੀਂ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦੇ, ਤੁਸੀਂ ਜਵਾਬ ਬਦਲੀ ਜਾ ਰਹੇ ਹੋ। ਹੁਣ ਦੇਖੋ ਨਾ, ਕਿਸੇ ਨੂੰ ਕਹੋ ਪੁੱਛੋ ਬਦਲਾਅ ਚਾਹੀਦਾ, ਸਾਰੇ ਕਹਿਣਗੇ ਹਾਂ ਬਦਲਾਅ ਹੋਣਾ ਚਾਹੀਦਾ। ਜੇ ਕਹੋ ਵੀ ਤੁਸੀਂ ਬਦਲਣਾ ਚਾਹੁੰਦੇ ਹੋ, ਨਹੀਂ ਅਸੀਂ ਨਹੀਂ ਬਦਲਣਾ। ਬਦਲਾਅ ਕਦੋਂ ਆਏਗਾ? ਜਦੋਂ ਅਸੀਂ ਬਦਲਾਂਗੇ। ਬਦਲਾਅ ਤਾਂ ਹੀ ਆਏਗਾ। ਰੱਬ ਤਾਂ ਹੈ, ਉਹ ਤੋਂ ਬਗੈਰ ਕੁਛ ਵੀ ਨਹੀਂ ਹੈ, ਉਹ ਸਮਰੱਥ ਹੈ। ਭੁਲੇਖੇ 'ਚ ਪੈ ਗਏ ਅਸੀਂ। ਤੇ ਗੁਰੂ ਸਾਹਿਬ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਗੁਰੂ ਹੈ, ਉਸ ਤੋਂ ਬਿਨਾਂ ਕੁਛ ਵੀ ਨਹੀਂ ਹੈ। ਤੂੰ ਹੈ, ਤੂੰ ਹੋਵਣਹਾਰ, ਅਗੰਮ ਅਗਾਧ ਊਚ ਅਪਾਰ। ਉਹ ਕਿੱਡਾ ਵੱਡਾ, ਕਹਿੰਦੇ ਪ੍ਰਭ ਸਮਰੱਥ, ਵੱਡ ਵੱਡਾ ਹੈ, ਊਚ ਉੱਚਾ ਹੈ, ਅਪਾਰ। ਉਹਨਾਂ ਨੇ ਆਖਿਆ ਵੀ ਮੈਂ ਤੁਹਾਨੂੰ ਦੱਸਦਾ। ਗੁਰੂ ਸਾਹਿਬ ਕਹਿੰਦੇ ਕੋਈ ਵੀ ਨਹੀਂ ਦੱਸ ਸਕਦਾ।
ਰੱਬ ਦੇ ਬਾਰੇ ਕੋਈ ਵੀ ਨਹੀਂ ਦੱਸ ਸਕਦਾ। ਜੇ ਪੰਡਤਾਂ ਨੂੰ ਪਤਾ ਲੱਗ ਜਾਏ ਨਾ, ਤੇ ਇੱਕ ਉਹਨਾਂ ਨੇ ਵੇਦ ਹੋਰ ਲਿਖ ਦੇਣਾ। ਬੇਲ ਨਾ ਪਾਈਆਂ ਪੰਡਤੀ ਜੇ ਹੋਵੇ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ। ਕਾਦੀ ਮਤਲਬ ਕਾਜੀ ਜਿਹੜੇ ਆ, ਉਹ ਸਮੇਂ ਨੂੰ ਉਹ ਵੀ ਨਹੀਂ ਜਾਣਦੇ। ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ, ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੇ ਸੋਈ। ਉਹ ਆਪੇ ਜਾਣਦਾ। ਉਹ ਕਿੱਡਾ ਵੱਡਾ, ਕਹਿੰਦੇ ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਈ। ਜੇ ਉਹਦੇ ਵਰਗਾ ਕੋਈ ਹੋਏਗਾ ਤਾਂ ਹੀ ਦੱਸ ਸਕਦੇ ਨਾ ਉਹਦੇ ਬਾਰੇ। ਏਵੜ ਉੱਚਾ ਹੋਵੇ ਕੋਈ, ਤਿਸ ਉੱਚੇ ਕੋ ਜਾਣੇ ਸੋਏ। ਕਿਉਂਕਿ ਜੇਵਡ ਆਪ ਜਾਣੇ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਉਹ ਵੱਡਾ ਹੈ। ਪ੍ਰਭ ਸਮਰੱਥ ਵੱਡ ਊਚ ਅਪਾਰਾ, ਨੌ ਨਿਧ ਨਾਮ ਭਰੇ ਭੰਡਾਰਾ। ਉਹ ਜਿਹੜਾ ਉਹਦੇ ਨਾਲ ਜੁੜਦਾ ਹੈ, ਉਹਦੇ ਜੀਵਨ ਦੇ ਵਿੱਚ ਪਰਮੇਸ਼ਰ ਸਭ ਕੁਝ ਬਖਸ਼ਿਸ਼ ਕਰ ਦਿੰਦਾ ਹੈ, ਨਾਮ ਦੇ ਭੰਡਾਰ ਭਰ ਦਿੰਦਾ ਹੈ। ਰੱਬ ਕਿੱਦਾਂ? ਗੁਰੂ ਸਾਹਿਬ ਕਹਿੰਦੇ ਆਦ ਅੰਤ ਮੱਧ ਪ੍ਰਭ ਸੋਈ। ਇੱਥੇ ਜਿਸ ਵੇਲੇ ਆਪਾਂ ਵਿਆਕਰਨ ਦੇ ਹਿਸਾਬ ਦੇ ਨਾਲ ਅਰਥ ਕਰਦੇ ਹਾਂ, ਤੁਸੀਂ ਦਰਸ਼ਨ ਕਰ ਸਕਦੇ ਹੋ, ਆਦ ਦੇ ਦੱਦੇ ਨੂੰ ਸਿਹਾਰੀ ਹੈ, ਅੰਤ ਦੇ ਤੱਤੇ ਨੂੰ ਸਿਹਾਰੀ ਹੈ, ਮੱਧ ਦੇ ਧੱਦੇ ਨੂੰ ਸਿਹਾਰੀ ਹੈ। ਮਤਲਬ ਆਦ, ਆਦ ਦਾ ਕੀ ਅਰਥ ਕਰਦੇ? ਮੁੱਢ, ਮਤਲਬ ਮੁੱਢ ਤੋਂ ਨਹੀਂ ਹੈ, ਉਹਦਾ ਪਤਾ ਹੀ ਨਹੀਂ ਮੁੱਢ ਕੀ ਹੈ ਪ੍ਰਮਾਤਮਾ ਦਾ, ਫਿਰ ਤਾਂ ਅੰਤ ਪੈ ਗਿਆ ਨਾ ਰੱਬ ਦਾ ਵੀ ਮੁੱਢ ਹੈ। ਉਹ ਪਹਿਲਾਂ ਵੀ ਸੀ। ਆਦ ਅੰਤ ਮੱਧ, ਮੱਧ ਹੁਣ ਵੀ ਹੈ, ਵਿੱਚ ਵੀ ਹੈ, ਉਸ ਤੋਂ ਬਿਨਾਂ ਕੋਈ ਵੀ ਨਹੀਂ ਹੈ। ਆਦ ਅੰਤ ਮੱਧ ਪ੍ਰਭ ਸੋਈ, ਦੂਜਾ ਲਵੇ ਨਾ ਲਾਈ ਜੀਉ। ਕਹਿੰਦੇ ਹੋਰ ਕੋਈ ਹੈ ਹੀ ਨਹੀਂ ਜਿਹਦੇ ਨਾਲ ਅਸੀਂ ਜੁੜੀਏ, ਇੱਕੋ ਹੀ ਆ ਪ੍ਰਮਾਤਮਾ। ਇਸ ਕਰਕੇ ਬਹੁਤ ਕੁਝ ਮੰਗਦੇ ਆ। ਸਤਿਗੁਰੂ ਆਖਰ ਵਿੱਚ ਕਹਿੰਦੇ ਕਰ ਕਿਰਪਾ ਪ੍ਰਭ ਮੇਰੇ ਦੀਨ ਦਿਆਲਾ। ਹੇ ਦੀਨਾਂ ਤੇ ਦਇਆ ਕਰਨ ਵਾਲੇ, ਹੇ ਦਿਆਲੂ ਵਾਹਿਗੁਰੂ ਜੀ ਕਿਰਪਾ ਕਰੋ। ਕਰ ਕਿਰਪਾ ਮੇਰੇ ਦੀਨ ਦਿਆਲਾ। ਜਾਚਕ, ਜਾਚਕ ਕਹਿੰਦੇ ਮੰਗਣ ਵਾਲਾ। ਕੀ ਮੰਗਦਾ? ਜਾਚੇ ਮੰਗਦਾ, ਕੀ ਮੰਗਦਾ? ਸਾਧ ਰਵਾਲਾ। ਅਸੀਂ ਕਹਿੰਦੇ ਨਾ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ ਦੇ, ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਇਹ ਮੰਗ ਲਓ ਸਾਦਰ, ਗੁਰੂ ਕੇ ਚਰਨਾਂ ਦੀ ਧੂੜ, ਗੁਰੂ ਦੇ ਸੰਗਤ ਦੀ ਚਰਨਾਂ ਦੀ ਧੂੜ ਪ੍ਰਾਪਤ ਹੋ ਜਾਏ। ਜਾਚਕ ਜਨ ਜਾਚੇ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰ ਨਾਮ। ਜਾਚਕ ਜਾਚੇ ਸਾਦਰ ਵਾਲਾ, ਦੇਹ ਦਾਨ ਨਾਨਕ ਜਨ ਮੰਗੇ। ਗੁਰੂ ਸਾਹਿਬ ਕਹਿੰਦੇ ਮੈਂ ਤੇਰਾ ਜਨ, ਤੇਰੇ ਕੋਲ ਕੀ ਮੰਗਦਾ? ਨਾਮ ਮੰਗਦਾ। ਦੇਹ ਦਾਨ, ਨਾਮ ਦਾ ਦਾਨ ਦਿਓ। ਸਭ ਤੋਂ ਵੱਡਾ ਦਾਨ ਹੈ ਗੁਰੂ ਸੰਗਤ ਜੀ ਨਾਮ ਦਾ ਦਾਨ। ਜੇ ਸਾਡੇ ਕੋਲ ਨਾਮ ਹੈ ਨਾ, ਤੁਸੀਂ ਅਰਦਾਸ ਵਿੱਚ ਆਪਾਂ ਮੰਗਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਜੇ ਸਾਡੇ ਕੋਲ ਨਾਮ ਹੈ ਨਾ, ਤੇ ਸਾਡੀ ਸਿੱਖੀ ਵੀ ਕਾਇਮ ਹੈ, ਸਾਡੇ ਕੇਸ ਵੀ ਕਾਇਮ ਰਹਿਣਗੇ, ਸਾਡੀ ਰਹਿਤ ਵੀ, ਸਾਡਾ ਵਿਵੇਕ ਵੀ, ਸਾਡਾ ਭਰੋਸਾ ਵੀ ਜਿਹੜਾ ਹੈ ਉਹ ਕਾਇਮ ਰਹੇਗਾ ਜੇ ਸਾਡੇ ਕੋਲ ਨਾਮ ਹੈ। ਜੇ ਨਾਮ ਨਹੀਂ ਹੈ ਤੇ ਸਿੱਖੀ ਕਿੱਥੇ ਫਿਰ ਚਲੀ ਜਾਂਦੀ, ਨਾ ਕੇਸ ਹੁੰਦੇ ਸਿਰ ਤੇ। ਤੇ ਨਾਮ ਸਭ ਤੋਂ ਵੱਡੀ ਚੀਜ਼ ਹੈ, ਪਰਮੇਸ਼ਰ ਦਾ ਨਾਮ ਹੈ ਤੇ ਸਭ ਕੁਝ ਹੈ। ਇਸ ਕਰਕੇ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਦੇਹ ਦਾਨ ਨਾਨਕ ਜਨ ਮੰਗੇ, ਸਦਾ ਸਦਾ ਹਰ ਧਿਆਈ ਜੀਉ। ਮੈਂ ਸਦਾ ਤੈਨੂੰ ਧਿਆਉਂਦਾ ਰਵਾਂ, ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ। ਗੁਰੂ ਸਾਹਿਬ ਕਹਿੰਦੇ ਜਿਹੜੇ ਜੁੜ ਜਾਂਦੇ ਆ ਨਾ, ਜਿਹੜੇ ਉਹਦੇ ਅਦਬ ਦੇ ਵਿੱਚ ਰਹਿੰਦੇ ਆ, ਜਿਹੜੇ ਉਹਦੇ ਭਾਅ ਦੇ ਵਿੱਚ ਰਹਿੰਦੇ ਆ, ਜਿਹੜੇ ਉਹਦੇ ਪ੍ਰੇਮ ਦੇ ਵਿੱਚ ਰਹਿੰਦੇ ਆ, ਉਹਨਾਂ ਦੀ ਅਵਸਥਾ ਹੋ ਜਾਂਦੀ ਆ, ਸੌਂਦੇ ਵਾਹ ਵਾਹ ਉਚਰੇ, ਉੱਠਦੇ ਵੀ ਵਾਹ ਕਰੇ। ਉੱਠਦਿਆਂ ਵੀ, ਸੌਂਦਿਆਂ ਵੀ ਹਮੇਸ਼ਾ ਪਰਮੇਸ਼ਰ ਨੂੰ ਉਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਉਹ ਹਮੇਸ਼ਾ ਉਹਨੂੰ ਜਪਦੇ ਆ, ਹਮੇਸ਼ਾ ਉਹਦੇ ਨਾਲ। ਕਬੀਰ ਸਾਹਿਬ ਕਹਿੰਦੇ, ਕਬੀਰ ਸੁਪਨੇ ਹੋਂ ਬਰੜਾਏ ਕੇ, ਜਹ ਮੁਖ ਨਿਕਸੇ ਰਾਮ। ਕਈ ਨਾ ਲੋਕ ਤੁਸੀਂ ਦੇਖਿਆ ਹੋਣਾ, ਲੋਕ ਗਾਲਾਂ ਕੱਢਦੇ, ਜੋ ਮਤਲਬ ਜੋ ਦਿਨ ਵਿੱਚ ਕਰਦੇ ਆ, ਉਹ ਜਦੋਂ ਉਹ ਸੁਪਨੇ ਦੇ ਵਿੱਚ ਗਾਲਾਂ ਵੀ ਕੱਢਣ ਲੱਗ ਜਾਂਦੇ ਆ। ਜੋ ਗੱਲਾਂ ਕਰਦੇ ਆ ਦਿਹਾੜੀ ਵਿੱਚ ਕਰਦੇ ਆ, ਉਹ ਸੁਪਨੇ ਦੇ ਵਿੱਚ ਕਰਨ ਲੱਗ ਜਾਂਦੇ। ਤੇ ਜਿਹੜਾ ਨਾਲ ਸੁੱਤਾ ਹੁੰਦਾ ਉਹਨੂੰ ਪਤਾ ਲੱਗਦਾ ਵੀ ਇਹ ਕੀ ਬੋਲਦਾ ਪਿਆ। ਕਹਿੰਦੇ ਉਹਨੂੰ ਕਹਿੰਦੇ ਬਰੜਾਉਂਦਾ ਪਿਆ। ਪਰ ਕਹਿੰਦੇ ਕਬੀਰ ਸਾਹਿਬ ਕਹਿੰਦੇ ਜੇ ਬਰੜਾ ਕੇ ਵੀ ਨਾ ਰੱਬ ਦਾ ਨਾਮ ਮੂੰਹ ਦੇ ਵਿੱਚੋਂ ਨਿਕਲਦਾ, ਕਬੀਰ ਸੁਪਨੇ ਹੋਂ ਬਰੜਾਏ ਕੇ ਜਹ ਮੁਖ ਨਿਕਸੇ ਰਾਮ, ਤਾਂ ਕੇ ਪਗ ਕੀ ਪਾਹਣੀ ਮੇਰੇ ਤਨ ਕੋ ਚਾਮ। ਮੇਰੇ ਸਰੀਰ ਦਾ ਚਮੜਾ ਉਹਨਾਂ ਦੇ ਪੈਰ ਦੀਆਂ ਜੁੱਤੀਆਂ ਬਣ ਜਾਣ, ਜਿਹੜੇ ਸੁਪਨੇ ਦੇ ਵਿੱਚ ਵੀ ਰੱਬ ਨੂੰ ਯਾਦ ਕਰਦੇ ਆ। ਕਹਿੰਦੇ ਸਦਾ ਉਹਨੂੰ ਧਿਆਉਣਾ ਹੈ। ਧਿਆਉਣ ਦਾ ਮਤਲਬ ਉਹਦੇ ਡਰ ਦੇ ਵਿੱਚ, ਉਹਦੇ ਪਿਆਰ ਦੇ ਵਿੱਚ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ। ਸਭ ਕਹਿੰਦੇ ਕਰ ਕਿਰਪਾ ਮੇਰੇ ਦੀਨ ਦਿਆਲਾ, ਨਾਨਕ ਜਾਚਕ ਜਾਚੈ ਸਾਦਰ ਵਾਲਾ, ਦਾਨ ਦੇ ਨਾਨਕ ਜਨ ਮੰਗੇ, ਸਦਾ ਸਦਾ ਤੁਧ ਧਿਆਈ ਜੀਉ। ਤੇ ਉਹਨੂੰ ਧਿਆਵਾਂਗੇ ਕੀ ਹੋਏਗਾ? ਫਿਰ ਪਹਿਲੀ ਪੰਕਤੀ ਸਰਵਣ ਕਰੋ, ਰੈਣਿ ਸੁਹਾਵੜੀ ਦਿਨਸ ਸੁਹੇਲਾ। ਰਾਤ ਵੀ ਸੋਹਣੀ, ਦਿਨ ਵੀ ਸੁੱਖਾਂ ਭਰਿਆ। ਕਦੋਂ? ਜਪ ਅੰਮ੍ਰਿਤ ਨਾਮ ਸੰਤ ਸੰਗ ਮੇਲਾ। ਜਦੋਂ ਤੁਸੀਂ ਮੇਲ ਕਰ ਰਹੇ ਹੋ ਨਾ, ਸੰਗਤ ਵਿੱਚ ਬੈਠੇ ਹੋ, ਨਾਮ ਜਪਣਾ, ਤੇ ਕਹਿੰਦੇ ਘੜੀ ਮੂਹਰਤ ਸਿਮਰਤ ਪਲ ਵੰਝੇ, ਜੀਵਨ ਸਫਲ ਤਿਥਾਈ ਜੀਉ। ਕਹਿੰਦੇ ਤੁਹਾਡਾ ਜੀਵਨ ਸਫਲ ਹੋ ਜਾਏਗਾ। ਕਿਹਦਾ ਜੀਵਨ ਸਫਲ ਹੈ? ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨਾਉ ਜਾਪੇ। ਜਿਹੜਾ ਗੁਰੂ ਦੀ ਸੰਗ ਕਰਕੇ ਪਰਮੇਸ਼ਰ ਦਾ ਨਾਮ ਜਪਦਾ, ਸਗਲ ਮਨੋਰਥ ਤਿਸ ਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।